ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਨਵਜੋਤ ਕੌਰ ਸਿੱਧੂ, ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ, ਕਨਸੋਹਾਂ, ਜਾਣਕਾਰੀ ਮਿਲ ਰਹੀ ਹੈ, ਉਹ ਇਹ ਹੈ ਵੀ ਬੀਜੇਪੀ ਦੇ ਵਿੱਚ ਜਾ ਸਕਦੇ ਨੇ, ਐਂਟਰੀ ਕਰ ਸਕਦੇ ਨੇ। ਹੁਣ ਇਹ ਕੋਈ ਖਬਰ ਹੈ? ਇਹ ਸੂਤਰ ਕੌਣ ਨੇ ਜੀ? ਇਹ ਖਬਰਾਂ ਕੌਣ ਦੇ ਰਿਹਾ? ਹੁਣ ਜਦੋਂ ਮੈਂ ਵੀਡੀਓ ਚਲਾਤੀ, ਫਿਰ ਮੈਨੂੰ ਸਵਾਲ ਕਰਨਗੇ ਵੀ ਤੈਨੂੰ ਕਿਹਨੇ ਇਹ ਖਬਰ ਭੇਜੀ ਹੈ? ਫਿਰ ਮੈਨੂੰ ਕਹਿਣਾ ਪਊ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ, ਹਾਲਾਂਕਿ ਪਹਿਲਾਂ ਮੈਂ ਕਹਿ ਤਾ। ਮੈਂ ਤਾਂ ਗੱਲ ਇਹ ਕਰਨੀ ਹੈ ਵੀ ਅਗਲਿਆਂ ਨੂੰ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਹੈ। ਦੱਸੋ ਕੌਣ ਦੇਊਗਾ? ਅਕਾਲੀ ਦੇਣਗੇ, ਕਾਂਗਰਸੀ ਦੇਣਗੇ, ਜਾਂ ਝਾੜੂ ਵਾਲੇ ਦੇਣਗੇ, ਜਾਂ ਬੀਜੇਪੀ ਵਾਲੇ ਦੇਣਗੇ? ਦੱਸੋ ਕੌਣ ਦੇਊਗਾ ਚਾਰਾਂ ਵਿੱਚੋਂ? ਹੁਣ ਅਗਲੀ ਅਗਲਿਆਂ ਕੋਲ ਜਾਊਗੀ, ਇਹ ਕੋਈ ਨਵੀਂ ਗੱਲ ਥੋੜੀ ਹੈ। ਕੁਰਸੀ, ਕੁਰਸੀ, ਕੁਰਸੀ ਦਿਓ, ਜਿਹੜਾ ਦੇ ਸਕਦਾ ਹੈ। ਉਧਰ ਬੀਬਾ ਜੀ ਚਲੇ ਜਾਣਗੇ। ਬੀਬਾ ਜੀ ਡਾਕਟਰ ਨੇ, ਐਮਐਲਏ ਰਹਿ ਚੁੱਕੇ ਨੇ, ਪੈਨਸ਼ਨ ਲੱਗੀ ਹੋਈ ਹੈ, ਡਾਕਟਰ ਦੀ ਪੈਨਸ਼ਨ ਮਿਲਦੀ ਹੈ, ਸਾਰਾ ਕੁਝ ਠੀਕ ਠਾਕ ਚੱਲਦਾ ਹੈ। ਪਰ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਇਹ ਗੁਰੂ ਨਾਨਕ ਪਾਤਸ਼ਾਹ ਦੇ ਕਹੇ ਹੋਏ ਬੋਲ ਨੇ। ਪੂਰੀ ਦੁਨੀਆ ਦੇ ਪਦਾਰਥ ਜੇ ਕਿਸੇ ਬੰਦੇ ਨੂੰ ਇਕੱਠੇ ਕਰਕੇ ਦੇ ਦਿੱਤੇ ਜਾਣ ਤਾਂ ਵੀ ਉਹਦਾ ਮਨ ਜਿਹੜਾ ਹੈ ਨਾ ਸੰਤੁਸ਼ਟ ਨਹੀਂ ਹੁੰਦਾ, ਰਜਦਾ ਨਹੀਂ। ਤੁਸੀਂ ਜਿਹੜੇ ਮਹਿੰਗੇ ਪੈਰਟ ਤੋਤੇ ਅਮੀਰ ਘਰਾਂ ਦੇ ਵਿੱਚ ਰੱਖੇ ਹੁੰਦੇ ਨੇ, ਉਹ ਪੜ੍ਹਾਏ ਜਾਂਦੇ ਆ, ਬਸ ਉਹਨੂੰ ਰੱਟਾ ਲਵਾਇਆ ਜਾਂਦਾ ਹੈ, ਮਿੱਠੂ ਚੂਰੀ ਖਾਣੀ ਹੈ। ਜੇ ਉਹ ਭੁੱਖਾ ਹੋਊ ਤਾਂ ਵੀ ਕਹਿ ਦੂ, ਜੇ ਰੱਜਿਆ ਹੋਊ ਤਾਂ ਵੀ ਕਹਿ ਦੂ। ਤੁਸੀਂ ਬਦਲ ਕੇ ਦੇਖ ਲਿਓ, ਤੁਸੀਂ ਰੱਜੇ ਨੂੰ ਕਹਿ ਦਿਓ ਚੂਰੀ ਖਾਣੀ ਹੈ, ਖਾਣੀ ਹੈ, ਭੁੱਖੇ ਨੂੰ ਕਹਿ ਦਿਓ ਚੂਰੀ ਨਹੀਂ ਖਾਣੀ, ਨਹੀਂ ਖਾਣੀ। ਜਿੱਦਾਂ ਤੁਸੀਂ ਬੋਲੋਗੇ ਉੱਦਾਂ ਬੋਲੂ। ਇਹਨੂੰ ਤੋਤਾ ਰੱਟਾ ਕਹਿੰਦੇ ਆ। ਹੁਣ ਅਗਲਿਆਂ ਨੇ ਦੇਖ ਲਿਆ ਵੀ ਸਤਾਈ ਵਿੱਚ ਹੋ ਸਕਦਾ ਹੈ ਕੋਈ ਗੇਮ ਪਲਟ ਜੇ, ਪਤਾ ਕੋਈ ਨਹੀਂ ਹੁੰਦਾ। ਤੇ ਚਲੋ ਹਲੇ ਇਹ ਕਨਸੋਹਾਂ ਨੇ ਜੀ, ਮੈਂ ਪੂਰਾ ਕੋਈ ਤੇ ਮੋਹਰ ਨਹੀਂ ਲਾਉਣੀ, ਪਰ ਮੋਹਰ ਲੱਗ ਸਕਦੀ ਹੈ ਵੀ ਬੀਬਾ ਨਵਜੋਤ ਕੌਰ ਸਿੱਧੂ ਨਹੀਂ ਮੂਹਰੇ ਡਾਕਟਰ ਲਾਈਏ।
ਡਾਕਟਰ ਨਵਜੋਤ ਕੌਰ ਸਿੱਧੂ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਮੀਡੀਆ ਲਈ ਇਹ ਖਬਰ ਹੈ ਬਹੁਤ ਵੱਡੀ, ਵਿਊ ਲੈਣੇ ਹੁੰਦੇ ਆ, ਪਰ ਪੰਜਾਬ ਲਈ ਕੀ ਹੈ ਜੀ? ਇਹਦੇ ਵਿੱਚ ਕੁਛ ਨਹੀਂ, ਪੰਜਾਬ ਲਈ ਕੁਛ ਨਹੀਂ। ਜਦੋਂ ਇਹਨਾਂ ਨੇ ਡੀਂਗਾਂ ਮਾਰਨੀਆਂ ਹੁੰਦੀਆਂ ਨੇ, ਪੰਜਾਬ ਨੂੰ ਇੰਨੀ ਇਨਕਮ ਚਾਹੀਦੀ ਹੈ, ਇੰਨੀਆਂ ਨੌਕਰੀਆਂ ਚਾਹੀਦੀਆਂ ਨੇ, ਇੰਨਾ ਬਜਟ ਹੈ ਪੰਜਾਬ ਦਾ, ਇਕੋਨਮੀ ਕਿੱਦਾਂ ਡਾਊਨ ਹੋ ਗਈ, ਇਕੋਨਮੀ ਕਿੱਦਾਂ ਅਪ ਕਰਨੀ ਹੈ, ਕਿੱਦਾਂ ਕਰਪਸ਼ਨ ਤੇ ਨੱਥ ਪਾਉਣੀ ਹੈ, ਕਿੱਦਾਂ ਭ੍ਰਿਸ਼ਟ ਅਫਸਰਾਂ ਨੂੰ ਅਸੀਂ ਨੱਥ ਪਾਵਾਂਗੇ, ਭ੍ਰਿਸ਼ਟ ਲੀਡਰਾਂ ਨੂੰ ਨੱਥ ਪਾਵਾਂਗੇ, ਇਹ ਕੇਵਲ ਗੱਲਾਂ ਹੁੰਦੀਆਂ ਨੇ ਬਸ, ਹੋਰ ਕੁਝ ਨਹੀਂ ਹੁੰਦਾ। ਅਸਲ ਤਾਂ ਮਕਸਦ ਹੁੰਦਾ ਹੈ ਵੱਡੀ ਕੁਰਸੀ। ਹੁਣ ਕੁਰਸੀ ਤਾਂ ਮੇਰੇ ਕੋਲੇ ਵੀ ਹੈ, ਇਹ ਦਸ ਹਜ਼ਾਰ ਦੀ ਹੋਊਗੀ, ਪਰ ਉਹ ਜਿਹੜੀ ਕੁਰਸੀ ਹੈ ਨਾ, ਉਹਦਾ ਇੱਕ ਅਹੁਦਾ ਹੁੰਦਾ ਹੈ। ਉਹ ਕਿਹੜੀ ਹੈ? ਚੀਫ ਮਿਨਿਸਟਰ, ਮੁੱਖ ਮੰਤਰੀ, ਸੀਐਮ। ਜਿਵੇਂ ਹੁਣ ਭਗਵੰਤ ਮਾਨ ਬੈਠੇ ਆ, ਪਹਿਲਾਂ ਬਾਦਲ ਸਾਹਿਬ ਪੰਜ ਵਾਰੀ ਬਹਿ ਗਏ, ਚੰਨੀ ਸਾਹਿਬ ਬਹਿ ਗਏ ਇੱਕ ਵਾਰੀ, ਕਾਂਗਰਸ ਦੇ ਬਹਿ ਗਏ ਵਾਧੂ। ਉੱਦਾਂ ਦੀ ਕੁਰਸੀ ਚਾਹੀਦੀ ਹੈ ਮੁੱਖ ਮੰਤਰੀ। ਹੁਣ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਦੇ ਸਕਦਾ ਉਹ ਬਾਈ ਏਦਾਂ ਹੱਥ ਖੜਾ ਕਰ ਦਿਓ। ਝਾੜੂ ਵਾਲੇ ਕਹਿੰਦੇ ਨੇ ਵੀ ਅਸੀਂ ਦੇਵਾਂਗੇ, ਪਰ ਉਹ ਤਾਂ ਦਿੰਦੇ ਨਹੀਂ। ਉਹ ਤਾਂ ਕਹਿੰਦੇ ਸਤਾਈ ਸਰਕਾਰ ਸਾਡੀ ਹੈ, ਸਤਾਈ ਤੋਂ ਬਾਅਦ ਬੱਤੀ ਸਾਡੀ ਹੈ, ਫਿਰ ਸੈਂਤੀ ਸਾਡੀ ਹੈ, ਫਿਰ ਗਾਹਾਂ ਬਿਆਲੀ ਸਾਡੀ ਹੈ। ਉਹ ਤਾਂ ਖੈਰ ਮੈਂ ਹੀ ਕਿਹਾ ਹੋਇਆ। ਅਕਾਲੀਆਂ ਦੇ ਪੱਲੇ ਕੁਛ ਹੈ ਨਹੀਂ। ਉਧਰ ਉਹ ਸੁੱਖਾ ਗੱਪੀ ਕਹਿੰਦਾ ਕੁਰਸੀ ਮੇਰੀ ਹੈ ਸੀਐਮ ਦੀ, ਠੀਕ ਹੈ ਜੀ। ਤੇ ਕਾਂਗਰਸ ਦੇ ਵਿੱਚ ਸੁੱਖ ਨਾਲ ਪੰਜ ਛੇ ਮੁੱਖ ਮੰਤਰੀ ਨੇ, ਉਧਰ ਨਹੀਂ ਮਿਲਣੀ। ਬੀਜੇਪੀ ਦੇ ਵਿੱਚ ਮਿਲ ਜੂਗੀ, ਹੈ ਤਾਂ ਮੁਸ਼ਕਲ, ਪਰ ਗੱਲਬਾਤ ਚਲਾਈ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਯਾਨੀ ਕਿ ਮੈਂ ਜਿਹੜੀ ਅੱਜ ਗੱਲ ਕਰੀ ਹੈ ਨਾ ਵੀ ਬੋਰ ਨਾ ਹੋਇਓ, ਨਾਰਮਲ ਜਿਹੀ ਗੱਲ ਕਰੀ ਹੈ ਵੀ ਇਹਨਾਂ ਲੋਕਾਂ ਨੂੰ ਪੰਜਾਬ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਬਸ ਕੁਰਸੀ, ਕੁਰਸੀ, ਕੁਰਸੀ। ਉਹ ਇੱਕ ਮਾਲਾ ਦੇ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਆ, ਉਹ ਕੱਲਾ ਕੱਲਾ ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਦਾ ਪਾਠ ਕਰਕੇ ਕੱਲਾ ਕੱਲਾ ਲੰਘਾਉਣਾ ਪੈਂਦਾ, ਤੇ ਬਸ ਉਦਾਂ ਇਹਨੇ ਰੱਟਾ ਲਾਇਆ ਹੋਇਆ। ਸਵੇਰੇ ਉੱਠ ਕੇ ਬਹਿ ਜਾਂਦੇ ਆ, ਕਹਿਣਾ ਤਾਂ ਹੁੰਦਾ ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਜਾਂ ਅੱਲਾ ਅੱਲਾ ਜਾਂ ਗੋਡ ਗੋਡ ਜਾਂ ਹਾਲੇਲੂਇਆ ਕਹਿਣਾ ਹੁੰਦਾ ਜਿਹੜੇ ਬੰਦੇ ਆਪਣੇ ਮਜ਼ਹਬ ਨੂੰ ਮੰਨਦੇ, ਪਰ ਇਹਨਾਂ ਨੇ ਉੱਠ ਕੇ ਸਵੇਰੇ ਕੁਰਸੀ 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 ਕੁਰਸੀ, ਇੱਕ ਸਾਹ 'ਚ ਕਈ ਵਾਰੀ ਕਹਿਣਾ ਹੁੰਦਾ। ਫਿਰ ਇੱਕ ਵਾਰੀ ਇੰਨੇ ਸਾਹ 'ਚ ਕਿਹਾ, ਕਈ ਵਾਰੀ ਕਿਸੇ ਲੀਡਰ ਦੇ ਉਹ ਖਾਨੇ 'ਚ ਗੱਲ ਪੈ ਜਾਂਦੀ ਹੈ ਵੀ ਹਾਂ ਬੀਬੀ ਬਾਹਲੀ ਕਾਹਲੀ ਹੈ, ਦੇ ਦਿਓ ਕੋਈ ਨਹੀਂ।
ਇਹ ਲੋਕਾਂ ਨੇ ਦੇਖਣਾ ਹੈ ਵੀ ਕੀ ਹੋਣਾ। ਪਰ ਮੈਂ ਦੱਸਦਾ ਵੀ ਇਹਨਾਂ ਦੀ ਮਨਸ਼ਾ ਜਿਹੜੀ ਹੈ ਉਹ ਕੇਵਲ ਕੁਰਸੀ ਹੈ, ਕੁਰਸੀ ਹੈ, ਇਹ ਤੋਂ ਵੱਧ ਕਹਿਣ ਦੀ ਲੋੜ ਹੀ ਨਹੀਂ। ਹੁਣ ਮੇਰੇ ਕੋਲ ਤਾਂ ਲੱਕੜ ਦੀ ਹੈ, ਪਲਾਸਟਿਕ ਦੀ ਹੈ, ਉਹ ਖਰੀਦ ਕੇ ਦੇ ਸਕਦੇ ਹੋ। ਹੁਣ ਉਹ ਕੁਰਸੀ ਤੇ ਬੈਠਣ ਵਾਲੇ ਕੋਲ ਹਰਾ ਪੈਨ ਹੁੰਦਾ, ਹਰੇ ਪੈਨ ਥੱਲੇ ਕਿੰਨੇ ਮਿਨਿਸਟਰ ਹੁੰਦੇ ਨੇ, ਕਿੰਨੇ ਐਮਐਲਏ ਹੁੰਦੇ ਨੇ, ਅਫਸਰਸ਼ਾਹੀ ਹੁੰਦੀ ਹੈ, ਬਿਊਰੋਕ੍ਰੇਸੀ ਹੁੰਦੀ ਹੈ। ਉਹ ਪਾਵਰ ਨਹੀਂ ਨਾ ਦੇ ਸਕਦੇ ਅਸੀਂ, ਕੁਰਸੀ ਖਰੀਦ ਕੇ ਦੇ ਸਕਦੇ ਹਾਂ। ਕੁਰਸੀ ਤਾਂ ਹੁਣ ਇੱਥੋਂ ਖਰੀਦ ਕੇ ਅਸੀਂ ਡਿਲੀਵਰੀ ਵੀ ਕਰਾ ਦਿਆਂਗੇ, ਘਰੇ ਭੇਜ ਦਿਆਂਗੇ ਵੀ ਬੀਬਾ ਜੀ ਆਹ ਲਓ ਕੁਰਸੀ, ਪਰ ਉਹ ਕੁਰਸੀ ਤੇ ਬੈਠ ਸਕਦੀ ਹੈ, ਅਹੁਦਾ ਥੋੜ੍ਹੀ ਮਿਲ ਸਕਦਾ। ਇਹ ਪੰਜਾਬ ਦੇ ਲੋਕਾਂ ਨੇ ਦੇਖਣਾ। ਮਤਲਬ ਮੇਰਾ ਕਹਿਣ ਤੋਂ ਮਤਲਬ ਇਹ ਹੈ ਵੀ ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਹਾਏ ਕੁਰਸੀ, ਹਾਏ ਕੁਰਸੀ, ਦੇ ਦਿਓ ਬਾਈ ਜੇ ਦੇ ਸਕਦੇ ਹੋ। ਮੈਂ ਸਾਰੀਆਂ ਪਾਰਟੀਆਂ ਨੂੰ ਕਿਹਾ, ਜਿਹੜਾ ਕੋਈ ਸੂਰਮਾ ਹੈਗਾ ਇਦਾਂ ਦੀ ਦਲੇਰੀ ਨਾਲ ਕਹਿ ਸਕੇ ਵੀ ਆਓ ਅਸੀਂ ਕੁਰਸੀ ਦਿੰਦੇ ਹਾਂ, ਆਓ ਅਸੀਂ ਕੁਰਸੀ ਦਿੰਦੇ ਹਾਂ, ਕਹਿ ਦਿਓ ਜੇ ਕੋਈ ਕਹਿ ਸਕਦਾ, ਪਰ ਮੁਸ਼ਕਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।